ਜਿਹੜੀ ਖਾਲੀ ਨਹੀਂ ਹੁੰਦੀ ਨਾ, ਹੁਣ ਖਾਲੀ ਨਹੀਂ ਹੋਈ।
ਇਹ ਲੜੋ ਆ, ਦੇਖ ਲੈ ਰੌਕਸੀ ਕਿਵੇਂ ਕਰੀ ਜਾਂਦੀ ਹੈ, ਦੇਖੀ।
ਇਹਨੂੰ ਕੋਲੇ ਬਾਹਰ ਰੱਖਦਾ ਓਏ।
ਕਿਵੇਂ ਕਰੀ ਜਾਂਦੀ ਹੈ ਇਹ।
ਕੁੜ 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 ਕੁੜ।
ਇਹ ਕਹਿੰਦਾ ਮੈਂ ਖੜਿਆ ਹੋਣਾ। ਮੈਂ ਕਿਹਾ ਆਪਾਂ ਕਾਕਾ ਲਿਆਉਣੇ ਖੜਿਆਉਣ ਵਾਸਤੇ।
ਹੈ ਓਏ।
ਕਾਕਾ ਕਾਕਾ ਕਿੱਥੋਂ ਲਿਆਵਾਂਗੇ?
ਦੇਖ। ਦੇਖ ਤਾਂ ਦੇਖ, ਲਾਲ ਲਾਲ ਹੋਈ ਜਾਂਦੀ।
ਹਮ, ਛੱਡ ਪਰੇ ਯਾਰ ਇਹਨੂੰ।
ਇਹਦੀ ਅੱਖਾਂ ਸਹੀ ਆ। ਤੂੰ ਆਏ ਨਾ ਘੁੱਟਣਾ ਵਿਚਾਰੀ ਨੂੰ, ਘੁੱਟਣਾ।
ਕਿਹਦੇ ਵੀ ਦਵਾਈ ਪਾਈ ਆਪਾਂ? ਮਾਰ ਜੂ ਦੰਦ ਤੇਰੇ।
ਅਰੇ ਵੀ, ਅਰੇ ਵੀ ਲਾਈ ਬਾਉ।
ਕਿਉਂ ਮੂੰਹ
ਘੁੱਟਣਾ ਪੁੱਤ।
ਉਹ ਗਲ ਚ ਕਿਉਂ ਉਂਗਲਾਂ ਠੁੱਕੀ ਐ ਨਾ?
ਵੱਜ ਜੂਗੀ, ਚੱਬ ਜੂ ਤੇਰੀ ਉਂਗਲ ਨੂੰ, ਗਾਹੀ ਨਹੀਂ ਗਾਹੀ।
ਛੱਡ ਦੇ ਬੱਤੇ ਨੂੰ, ਹੱਥ ਧੋ ਕੇ ਆ, ਰੋਟੀ ਖਾਓ।
ਰੋਟੀ ਤਾਂ ਖਾ ਕੇ ਆਇਆ ਸ਼ੱਕਰ ਨਾਲ।
ਮਗਰੂੜੀ ਲੈ ਕੇ ਜਾਵਾਂਗੇ ਪੈਕ ਕਰਕੇ।
ਕੱਚ ਪਾ ਕੀ ਕਰਨਾ ਦਾ?
ਕਿੱਥੇ ਲੈ ਕੇ ਜਾਏਗਾ ਪੈਕ ਕਰਕੇ?
ਉਧਰ ਸਕੂਲ।
ਸਕੂਲ ਦਾਖਲਾ ਕਰਾ ਕੇ ਆਇਆ, ਐਡਮਿਸ਼ਨ ਕਰਾ ਕੇ ਆਏਗਾ? ਹੈ, ਐਡਮਿਸ਼ਨ ਕਰਾ ਕੇ ਆਏਗਾ।
ਮੈਂ ਤੈਨੂੰ ਗਿਫਟ ਦੇ ਆਈ ਕਤੂਰੀ ਦਾ। ਰਿਜ਼ਲਟ ਲੈਣ ਜਾਊ।
ਵੀ ਕਰਨਾ ਗਾ।
ਕਰੇ।
ਆਏ ਤਾਂ ਉਤਰਿਆ ਬੇਬੇ ਬਹਿ ਜੀ ਇੱਥੇ, ਉਰੇ ਆ ਜਾ।
ਇੱਕ ਮੋਟਰ ਅੱਗੇ ਆ ਜਾਂਦੀ ਹੈ।
ਫਿਰ ਚੱਪਲਾਂ ਪਾ ਕੇ ਆਏਗੀ?
ਦੇ ਦੇ ਮੈਨੂੰ, ਹੁਣ ਇੱਥੇ ਖਾਣਾ ਪਾ ਲੈਂਦੀ ਬੇਬੇ ਜੀ।
ਕੋਈ ਨਹੀਂ, ਬੈਠੀ ਰਹਿ।
ਇੱਧਰ ਬੈਠ ਜੂਗੀ ਇੱਥੇ। ਚੱਲ ਬੇਬੇ ਨੂੰ ਵੀ ਘਟਾ ਦੇ ਬੜਾ ਜਾਣਾ।
ਹਾਂ, ਤੇਰੇ ਰਿਜ਼ਲਟ ਦਿਖਾ ਦਾਂ ਬੇਬੇ ਨੂੰ। ਨਾ ਛੱਡ ਇਹਨੂੰ, ਛੇੜ ਪੁੱਤ।
ਕੀ ਕੋਟਾ ਦੀ ਗੂਗਲ ਚੜੇ ਚੜ ਗਈ ਬਾਜ ਆਈ ਵੇ ਡਰ ਗਿਆ ਮੋਟੇ ਨੂੰ ਡਰ ਗਿਆ।
ਉੱਤੇ ਧਰ ਲਾ ਮੈਂ। ਇਹਦੇ ਉੱਤੇ ਧਰ ਲਾ, ਹੋਰ ਪਿੱਛੇ ਹੋ ਜੀ। ਸ਼ੀਟ ਤੇ ਧਰ ਲਈ ਸਿੱਧਾ ਕਰਕੇ।
ਪੁਣ ਪੁਣ ਪੁਣ।
ਆ ਹੈਂਕੀ ਲੈ ਜਾਓ।
ਚੱਲ ਗਏ। ਬੈਠਾ ਰਹਿ ਤੂੰ, ਬੇਬੇ ਨੂੰ ਤੰਗ ਕਰੀ ਜਾਏਗਾ।
ਕੋਈ ਨਹੀਂ, ਨਹੀਂ ਕਰਦਾ। ਆ ਜਾ, ਆ ਜਾ, ਆ ਜਾ।
ਮੈਂ ਆਪਣਾ ਜਿਹੜਾ ਆਲਟ ਵੀ ਖਾਵਾਂ।
ਬੇਬੇ ਨੂੰ ਰਿਜ਼ਲਟ ਦਿਖਾਇਆ। ਪਾਣੀ ਤਾਂ ਨੀ ਰੱਖਣਾ।
ਨਾਲ ਖਾਣਾ।
ਆ ਜਾ, ਆ ਜਾ। ਮੇਰੇ ਲੱਤ
ਇੱਕ ਮਿੰਟ ਦੀ ਬਾਤ। ਹੈਲੋ ਜੀ ਰੁਮਾਲਾ, ਹੈਲੋ ਜੀ ਰੁਮਾਲਾ, ਤੇਰਾ ਫੇਰ ਵੇਖਾ।
ਠੀਕ ਹੈ। ਤੇ ਜੇ ਗਿਰੀ ਜਾਂਦੇ ਆ ਤੇ ਟੇਕ ਕੇ ਬੈਠ ਓਏ।
Bye mummy.
ਦੱਬਣ ਤੇ ਕੁਛ ਨਹੀਂ ਆਇਆ। ਜਿਉਂਦਾ ਰਹੋ। ਬਹਿ ਜਾ ਪਿੱਛੇ ਹਟ ਕੇ, ਠੀਕ ਹੋ ਕੇ।
ਐਂ ਦੱਬ ਲਿਆ ਕਰੋ ਥੋੜੇ ਪੈਰ।
ਦੱਬ ਲਾਨੇ ਹੁੰਦੇ ਆ।
ਐਂ ਬਤਾੜੇ ਦੱਬਣ ਲੱਗ ਜਾ ਕਰੋ।
ਚੰਗਾ।
ਤੇ ਇੱਧਰ ਹੋ ਕੇ ਬੈਠ, ਸੀਸਾ ਚੜਾ ਲਓ ਤੇ ਬਾਹਲਾ ਨਾ ਉਹ ਕਰ, ਗਰਦ ਜੀ ਧੂੜ ਆਊ।
ਹਿਸਾਬ ਨਾਲ ਰੱਖ ਲਾ ਸੀ। ਆ ਦੇਖ, ਅੱਧੀ ਅੱਧੀ ਗਿੱਠ ਰੱਖਿਆ।
ਆ ਗਿਆ ਸਕੂਲ ਓਏ?
ਆ ਗਿਆ।
ਵਾਲੀਆਂ ਗੱਡੀਆਂ ਖੜੀਆਂ ਜਿੱਦਾਂ ਉਹ ਨਾ ਓਏ, ਇੱਥੇ ਨਾ ਖੜਾ ਦਿੰਦੇ ਜਾਵੇਂ ਕਿਤੇ ਨਾ।
ਵਿੱਚ ਨਾ ਖੜਾ ਹੀ, ਵਿੱਚ ਨਾ ਖੜਾ, ਵਿੱਚ ਖੜਾ, ਵਿੱਚ ਨਾ ਖੜਾ ਹੀ ਪਰ।
ਹੈਂ,
ਇੱਥੇ ਖੜਾ ਦੇ ਸ਼ਾਮੇ ਜੀ।
ਇੱਥੇ ਦਾ ਰੋਡ ਤੇ ਉੱਥੇ ਗਾਂਹ ਕਰਦੇ।
ਵਿਚਾਲੇ ਆ ਹਨਾ, ਵਿਚਾਲੇ ਆ। ਇੱਧਰ ਟੋਏ, ਇੱਧਰ ਟੋਏ ਵੀ।
ਜਾਣ ਸੱਕ ਸਕੂਲ ਆ ਗਿਆ ਬਈ ਤਾਜ ਦਾ। ਹੌਲੀ ਹੌਲੀ। ਅੱਜ ਕੀ ਆ ਤਾਜ, ਰਿਜ਼ਲਟ ਆ? ਜਾ ਹੈ ਬੁਲਾਏ ਕਰਦੇ। ਕਿੱਥੋਂ ਦੀ ਇਹ ਕੁੜੀ?
ਆਪਣੇ ਪਿੰਡ ਦੀ ਹੈ।
ਆਪਣੇ ਪਿੰਡ ਦੇ ਲੱਗਦੇ ਹੋਏ ਕਿ ਉੱਠ ਗਈਆਂ।
ਇਹ ਚੁੰਗਾ ਨਹੀਂ।
ਵਾਧੂ ਨੰਬਰ ਆ ਗਿਆ। ਕਬੂਤਰ ਦੇਖੀ ਨੇ ਓਏ?
ਹਾਂ ਬਾਈ, ਬਣਾ ਦੇ ਟੌਪ ਦੀ ਵੀਡੀਓ।
ਹਾਂ, ਮੈਂ ਵੀ ਖੜਾ। ਸਹੀ ਆ ਜਾ ਉਰੇ ਆ। ਤੇਰਾ ਦਿਖਾਈਏ ਉਰੇ ਤਾਂ ਤੇਰਾ ਵਧਾਈਆਂ, ਉਰੇ ਤਾਂ ਦੇ
ਇਹ ਬਲੂਨ
ਵਧਾਈਆਂ ਦੇ ਦਈਏ ਸਹਿਜਪ੍ਰੀਤ ਨੂੰ। ਫਸਟ ਆਇਆ ਸਹਿਜੂ ਸਾਡਾ, ਹਨਾ?
ਡੈਡੀ, ਬਲੂਨ ਲੈਣਾ।
ਦੀ ਦੀਦੀ ਨੂੰ ਵਧਾਈਆਂ ਦੇ ਫਸਟ। ਹੂੰ ਉਰੇ ਉੱਥੇ ਛੱਡ ਦੇ, ਉੱਥੇ।
ਖਾਦੀ ਨਹੀਂ ਆਦੀ ਨੂੰ ਵਿੱਚ।
ਉਰੇ ਸਹਿਜ ਆ ਦਿਖਾ ਲੈ ਤੇਰੀ।
ਮੈਂ ਦੇਖਿਆ ਸੀ ਤੈਨੂੰ ਪਤਾ, ਤੂੰ ਨਾ ਜਮਾ ਪਿੱਛੇ ਬੈਠੀ ਸੀ ਇੱਕ ਦਿਨ।
ਸਹਿਜ ਫਸਟ ਆ ਜੀ, ਵਧਾਈਆਂ ਦਿਓ ਸਹਿਜ ਨੂੰ, ਹਨਾ?
ਨਾ।
ਕੰਗ੍ਰੈਚੁਲੇਸ਼ਨ ਕਹਦੇ ਹਨਾ ਸਹਿਜ।
ਮੈਂ ਕਿੰਨੇ ਨੰਬਰ?
ਉਹ ਤਾਜ ਵੀ ਬਹੁਤ ਨੰਬਰ ਲਏ, ਇਕਾਨਵੇਂ ਪਰਸੈਂਟ ਲੈ ਗਏ, ਇਕਾਨਵੇਂ ਪੁਆਇੰਟ ਤਿੰਨ ਪਰਸੈਂਟ। ਚਲੋ ਚਲੋ ਸਰਾਂ ਕੋਲ ਚਲੋ ਲੈ।
ਬਾਲਾ ਪਤਾ ਵਾ।
ਹਾਂ ਚੱਲ ਪੁੱਤ ਆ ਜਾ। ਹੂੰ
ਬਲੂਨ।
ਲੋਨ ਨਹੀਂ ਲੈਣਾ, ਮੈਡਮਾਂ ਕੁੱਟਣਗੀਆਂ।
ਨਾ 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 ਲੈਣਾ ਬਲੂਨ, ਬਲੂਨ ਲੈਣਾ ਡੈਡੀ।
ਹੂੰ, ਹੁਣ ਚੱਕਿਆ ਸੰਭਲ ਦੇ। ਚੁੱਪ ਚੁੱਪ ਚੁੱਪ। ਚਲੋ ਉੱਥੇ ਬਹਿ ਜਾ।
ਲਓ ਜੀ, three star, three star, three star.
थोड़ा सा
ਦੇਖ।
बेटा, आप भी ऐसे सीधा कर खड़े रहो। आप इसके बगल से आओ। साथ में आपको आप जाना है, प्लीज साथ में जाओ, ठीक ना? लगवा लो। और सुनो, मैं आपको, आओ जी, इसके ऊपर एक गुड बर्थडे हो गए इसके लिए जी। हाँ, दे दो मैडम, दे दो अपने आप। उससे पहले बात आपसे कर लेंगे।
ਕੋਈ ਕੋਈ ਆਇਆ ਉੱਥੇ ਚੱਲਦੇ। ਇੱਥੇ ਵੀ ਕਰਨੀ ਤੁਹਾਡੇ ਫੋਟੋ ਅਜੇ ਹੈ ਤੇ ਬੜੀ ਗੱਲ ਲੈਣੇ ਆ। ਤਾਜ ਨੂੰ ਕੀ ਮਿਲ ਗਿਆ ਓਏ? ਆ ਜਾ।
ਮੈਨੂੰ ਮਿਲ ਗਿਆ ਜਿਹੜਾ ਟੋਲ ਬਾਡਾ ਟੋਕਾ ਟੋਫੀ।
ਤਾਜ ਦੇ ਆ ਗਏ ਜੀ ਇਕਾਨਵੇਂ ਪੁਆਇੰਟ ਤਿੰਨ ਪਰਸੈਂਟ।
ਜਿਹੜਾ ਆਪਣੀ ਚਲੋ ਚਲੋ ਫੜੋ ਆਓ ਤੂੰ ਲੈ ਲਊਂਗਾ।
ਸਹਿਜ ਆਏ ਫਸਟ ਹੈ ਨਾ। ਝੂਲੇ ਲੈ ਆਏਗਾ? ਉਧਰ ਆ ਜਾ ਯਾਰ।
ਨਹੀਂ, ਉਧਰ ਸੇ ਹੀ ਆਉਂਗਾ। ਡੈਡੀ, ਉਹ ਵਾਲਾ ਵੀ ਲਊਂਗਾ।
ਹੂੰ।
ਡੈਡੀ, ਤੁਸੀਂ ਵੀ ਝੋਲ ਲਿਓ, ਉਹ ਵਾਲਾ ਝੋਲੇ ਤੇ ਤੁਸੀਂ ਝੋਲ ਲਿਓ, ਉਹ ਵਾਲਾ ਝੋਲੇ ਤੇ। ਡੈਡੀ, ਆ ਫੜ ਕੇ ਰੱਖ ਮੇਰਾ।
ਚੰਗਾ ਪੁੱਤ।
ਜਹਾਂ ਤੇ ਬੀਚ ਸੇ ਬੀਚ
ਬੀਸ਼।
ਰੋਜ਼ ਹੋ ਸੇ ਅੱਛਾ ਅੱਛਾ ਅੱਛਾ।
ਆ ਜਾ। ਆਈ ਤੇ ਲੈਣਾ ਕਿ ਸਹਿਜ ਆ ਫੜਾ ਦੇ ਮੈਨੂੰ।
ਉਹ ਤੇ ਵੀ ਨਹੀਂ।
ਸਹਿਜ ਉਹ ਦੇ ਦੇ ਪੁੱਤਰ, ਹਾ ਦੇ ਦੋ। ਛੱਡ ਤੂੰ। ਇਹ ਡਿੱਗਣਾ ਪਈ ਤੇ ਚ ਪੁੱਤ।
ਡੈਡੀ, ਬਿਠਾ ਦੋ, ਬਿਠਾ ਦੋ।
ਹੈਂ? ਬਿਠਾ ਦੂੰ ਪੁੱਤ, ਆਹ ਟ੍ਰੈਫਿਕ ਨਾ ਤਾਂ ਇਹ ਝੂਟਣਾ, ਡਿੱਗ ਜਾਏਗਾ ਪੁੱਤ। ਲੈ ਸਹਿਜ।
ਆਹ ਤੇ ਲੈ ਲਿਓ ਉਹ ਵੱਡਾ ਗਾ ਜਿਹੜਾ ਉਹ ਵਾਲਾ।
ਹੂੰ। ਚੰਗਾ।
ਠੀਕ ਹੈ।
ਸਹਿ ਪਰੇ ਆ, ਥੱਲੇ ਪੈਰ ਨਾ ਲਾਈ। ਸਹਿ ਚੱਕ ਤਾਂ ਲਿਆ, ਡਿੱਗ ਗਿਆ ਪਿਆ।
ਕੀ ਕਹਿੰਦੇ ਜਿਹੜੀ ਤਾਂ ਤਾਂ ਫੜੋ।
ਨਾ ਥੱਲੇ ਡਿੱਗ ਜਾਏਗਾ, ਥੱਲੇ ਪੈਰ ਪੂਰ ਲਾ ਲੈਣਾ ਯਾਰ। ਹੂੰ।
ਇਹ ਨਿਮਰਤਾ ਫੜੋ।
ਨਿਮਰਤਾ ਮੈਂ ਤਾਂ ਜਾਣ
ਨਿਮਰਤਾ, ਨਿਮਰਤਾ,
ਉਹ ਤਾਂ ਨਿਮਰਤਾ ਤੂੰ ਜਾਣਦਾ, ਸਹਿਜ ਜਾਣਦੀ ਤੂੰ?
ਲੈ ਸਾਈਡ ਦੇ। ਡੈਡੀ, ਫੜਤਾ गाड़ी चलती है, जल्दी से बैठ जा, नहीं तो गाड़ी चल पड़ेगी।
ਹੂੰ ਬੈਠ ਗਏ ਜੀ, ਚੱਲ ਪਈ ਗਾੜੀ।
बैठ गया, बैठ गया। ये नंबर बैठ।
ਉਤਰੇ ਥੱਲੇ। ਤਾਜ ਆਏ ਪੁੱਤ, ਚੱਲੀਏ ਆਪਾਂ। ਰੁਕ ਇੱਕ ਮਿੰਟ ਰੁਕ।
ਓਏ ਡਿੱਡੂ, ਇੱਧਰ ਦੇਖ।
ਤਾਜ ਆ, ਚੱਲੀਏ ਪੁੱਤ, ਇੱਕ ਨਾਲੇ ਵੀਡੀਓ ਬਣਾ। ਇਹ ਆ ਚੱਲੀ। ਬੇਬੇ ਨੂੰ ਸਤਿ ਸ਼੍ਰੀ ਅਕਾਲ ਬੁਲਾਉਣੀ ਜਾ ਕੇ। ਚੰਗਾ, ਵਧਾਈਆਂ ਬੇਬੇ, ਕਹਿੰਦੇ ਫਾਸਟ ਆ ਗਿਆ ਨਾ।
ਡੈਡੀ,
ਹੈਂ,
ਮੈਨੂੰ ਮੈਨੂੰ ਦੇ
ਚੰਗਾ ਦਹੀਂ ਹਾਲੇ ਬੇਬੇ ਨੂੰ ਦਿਖਾ ਦੇ, ਕਹਿੰਦੇ ਬੇਬੇ ਜੀ ਫਾਸਟ ਆ ਗਿਆ ਮੈਂ।
ਡੈਡੀ, ਅਸੀਂ ਦੋਨੇ ਨਾ ਆਪਾਂ ਮੰਮੀ ਨੂੰ ਵੀ ਆਖਾਂਗੇ ਫੇਲ ਹੋ ਗਏ ਅਸੀਂ ਤਾਂ।
ਹੂੰ ਹਾਂ, ਐ ਥੋੜੀ ਰੱਖੀ ਗਈ।
ਮੰਮੀ ਨੂੰ, ਮੇਰੀ ਮੰਮੀ ਨੂੰ।
ਚੰਗਾ, ਮੰਮੀ ਨੂੰ ਤਾਂ ਪਤਾ ਲੱਗ ਜੂ ਪਹਿਲਾਂ ਸਟੇਟਸ ਲਾਤਾ ਜੀ। ਵਧਾਈਆਂ ਵਾ ਤੇਰੀ ਪੋਤੀ ਦਾ, ਫਾਸਟ ਆ ਗਈ।
ਦਾਦਾ ਦਾ ਫੇਲ ਆ,
ਵਧਾਈ ਹੋਵੇ।
ਦਾਦਾ ਦਾ ਫੇਲ,
ਫੋਟੋ ਦੇਖੀ ਉਧਰ, ਉਹ ਤਾਜੀ ਪ੍ਰੀਤ ਦੀ ਆ, ਫੇਰ ਆਈ ਇੱਧਰ ਮੈਂ।
ਦਾਦਾ ਦਾ ਫੇਲ ਆ।
ਦੇਖਦੇ ਆ ਪਾਸ।
ਕੋਈ ਨਹੀਂ।
ਪੰਜਾਬੀ ਵਿੱਚੋਂ ਮੈਂ ਇੱਕ ਨੰਬਰ ਨਹੀਂ ਲੈ ਪਾਉਂਗੀ, ਪੰਜਾਬੀ ਵਿੱਚੋਂ ਵੀ ਸੌ ਬਟਾ ਸੌ।
ਚੱਲ ਪੁੱਤ, ਵਧਾਈ ਹੋਵੇ ਤੇਰੀ ਮੰਮੀ ਨੂੰ, ਨਾਲ ਤੇਰੇ ਡੈਡੀ ਨੂੰ।
ਨਾ ਨਾ ਨਾ, ਮੰਮੀ ਨੂੰ ਆਖੂੰਗੀ ਵੀ ਨਾ ਮੈਂ ਨਾ ਫੇਲ ਹੋ
ਵਧਾਈ ਹੋਵੇ।
ਆਈ ਨਹੀਂ ਕਹਿੰਦੇ ਹੁੰਦੇ, ਮਾੜਾ ਬੋਲ ਨਹੀਂ ਬੋਲਦੇ।
ਆਖੂੰਗੀ, ਸੱਚੀ ਮੈਂ ਆਖੂੰਗੀ।
ਵਧੀਆ, ਮੰਮੀ ਨੂੰ ਪਤਾ ਲੱਗ ਜੂ, ਸਟੇਟਸ ਲੱਗ ਜੂ ਪਹਿਲੀ।
ਨਹੀਂ ਲੱਗਦਾ ਹੈ ਵੇਖ ਲੈ ਲੈ।
ਆ ਦੇ ਤਾਜ ਦੇ ਆ ਗਈ ਤਿੰਨ ਸੌ ਚ ਦੋ ਸੌ ਚੁਹੱਤਰ, ਇਕਾਨਵੇਂ ਪਰਸੈਂਟ ਤਿੰਨ ਹੀ ਉੱਤੇ। ਸਹਿਜ ਆ ਗਈ ਫਾਸਟ ਪੋਜੀਸ਼ਨ। ਵਧਾਈਆਂ ਸਹਿਜ। Thank ਜੀ ਬੋਲਦੇ ਹੋ ਤਾਂ।
Thank you.
ਚੱਲੀਏ ਹੁਣ, ਕੀ ਖਾਣਾ? ਦਹੀਂ ਭੱਲਾ,
ਨਾਲੇ ਨਾਲੇ ਗੋਲ ਗੱਪੇ ਵੀ, ਨਾਲੇ ਨਾਲੇ ਪੀਜ਼ਾ ਵੀ।
ਮੈਂ ਮੈਂ ਖਾਊਂਗੀ ਤਾਂ ਪੀਜ਼ਾ।
ਦਹੀਂ ਭੱਲਾ ਹੁਣ।
ਪੀਜ਼ਾ। ਓਏ ਗੱਗੂ ਵਾਲੀ ਬੇਬੇ ਨੇ ਆਖਿਆ ਸੀ ਮੈਂ ਨਾ ਰੋੜੀ ਜਾਊਂਗੀ, ਪੀਜ਼ਾ ਖਾਊਂਗਾ ਮੈਂ, ਨਾਲੇ ਸਮੋਸਾ।
ਪੀਜ਼ਾ।
ਚੰਗਾ, ਚੱਲੀਏ ਫਿਰ।
ਪੀਜ਼ਾ ਲੈ ਕੇ ਆਵਾਂ।
ਚਲੋ ਦੇ।
ਕੋਈ ਨੀ ਬੇਬੇ ਤਾਂ ਬੈਠੂ।
ਯਾਰ ਮੈਂ ਇੱਥੇ ਗਿ- ਗਿਰ ਜਾਣੀ ਸੀ।
ਹਾਏ ਹਾਏ, ਇਹ ਚ ਵਿੱਚ ਹੈ ਓਏ, ਗਲਤ ਉਤਰ ਗਿਆ। ਚੱਲ ਕੋਈ ਨਹੀਂ, ਗਿਰਿਆ ਤਾਂ ਨਹੀਂ, ਬਚ ਰਿਹਾ।
ਹੁਣ ਚੱਲੇ।
ਕੀ ਖਾਣਾ? ਗੋਲ ਗੱਪੇ?
ਹਾਂ, ਨਾਲੇ ਗੋਲ ਗੱਪੇ। ਨਹੀਂ ਭੱਲਾ ਪੈਕ ਕਰਵਾ ਲਿਓ।
ਉਰੇ ਆ ਜਾ। ਹਾਂ,
ਨਹੀਂ ਭੱਲਾ ਪੈਕ ਕਰਵਾ ਲਿਓ।
ਦਹੀਂ ਭੱਲੇ ਪੈਕ ਤਿੰਨ ਕਰਾ ਲੈਨੇ ਆ।
ਕਰਵਾ ਲਓ। ਕਿੰਨੇ ਜਾਣੇ ਆ? ਭੱਲਾ ਪੈਕ ਕਰ
ਦਹੀਂ ਭੱਲਾ ਕਿੰਨੇ ਦਾ?
ਕਿੰਨੇ ਤਾਂ ਤੀਸ ਕਰਨੇ ਕਿਤਨੇ ਕਰਨੇ?
ਤਾਂ ਇਹ ਖੜਾ, ਇੱਕ ਮਿੰਟ ਖੜ ਜਾਓ ਤੇ ਲਿਫਾਫਾ ਫੜ ਕੇ ਲਿਫਾਫਾ ਹੀ ਪਾ ਲੈਨੇ।
ਲੈ ਮੈਂ
ਸਾਇਰ ਕੇ ਲਿਫਾਫੇ ਹੀ ਪਾ ਲੈਣੇ ਉਹ ਤਾਂ।
ਬੋੜਾ ਬੋਲੋ ਬੋਲੋ ਨਾ।
ਕੋਈ ਨਹੀਂ।
ਬੋਲੋ।
ਦਹੀਂ ਭੱਲਾ ਕਿੰਨੇ ਦਾ?
ਚਾਲੀਸ ਦਾ।
ਚਾਰ ਪੈਕ ਕਰ ਦੇ।
ਚਾਰ ਦਹੀਂ ਬੱਲੇ तीन ये हो।
ਕਿੰਨੇ ਹੋ ਗਏ? ਇੱਕ ਸੌ ਰੱਖ, ਕੋਈ ਨਹੀਂ, ਤੀਹ ਰੁਪਿਆਂ ਦੇ ਗੋਲ ਗੱਪੇ ਕਰ ਦੇ। ਮੈਂ ਤੈਨੂੰ ਦਿੰਨਾ ਵੀਹ। ਆਹ ਲਿਫਾਫਾ ਹੀ ਪਾ।
ਮੈਂ ਤਾਂ ਖਾ ਲੂ, ਇਹਨਾਂ ਨੂੰ ਬੱਚਿਆਂ ਨੂੰ ਪਾ ਕੇ ਦੇ ਦੇ, ਬਹਿ ਕੇ ਖਾ ਲੈਣਗੇ। ਤਿੰਨ ਤਿੰਨ ਇਕੱਠੇ ਧਰ ਦੇ ਇਹਨਾਂ ਨੂੰ। ਆਲੂ ਆਲੂ ਪਾਉਣੇ, ਦਹੀਂ ਪਾਉਣੀ ਥੋੜੀ ਥੋੜੀ, ਦਹੀਂ ਪਾਉਣੀ ਥੋੜੀ ਥੋੜੀ।
ਇਹ ਵਿੱਚ ਪਾ ਡੈਡੀ ਆ ਜਾਓ।
ਲੈ ਤਾਂ ਇਹ ਖਾ ਲਾ ਬਹਿ ਕੇ ਇੱਥੇ, ਹੌਲੀ ਹੌਲੀ ਖਾਈ ਚੱਲੋ, ਹੌਲੀ ਖਾ ਲਾ ਪੁੱਤ।
ਚਾਲੀਆਂ ਗੋਲ ਗੱਪੇ ਕਹਿੰਦੇ।
ਮੈਨੂੰ ਖਵਾ ਦਿੱਤਾ ਆ ਲੈ। ਜਾਂ ਬੇਬੇ ਕੋਲ ਬਹਿ ਖਾਣਾ, ਉੱਥੇ ਖਾ ਲਾ ਗੱਡੀ 'ਚ। ਸਹੀ ਮੈਂ ਲੈ ਕੇ ਆਉਂਦਾ ਦਹੀਂ ਭੱਲੇ ਤਾਂ, ਤੁਸੀਂ ਉੱਥੇ ਚੱਲੋ, ਆ ਜਾਓ ਗੱਡੀ 'ਚ ਬਹਿ ਜਾਓ।
ਮੈਂ ਗਏ।
ਤੇਰੇ ਮੰਮਾ ਦਾ ਫੋਨ ਆਇਆ, ਦੇਖਦੇ ਹਾਂ। ਸਹੀ ਤੂੰ ਬਹਿ ਜਾ ਉੱਥੇ, ਮੈਂ ਲੈ ਕੇ ਆਉਣਾ ਪੁੱਤ, ਪੈਕ ਕਰਾ ਲਿਆਉਣਾ ਹੈ। ਕਿਹੜੇ ਦੋ ਉਹ ਅੱਡ ਅੱਡ ਕਰਦੇ ਨਾ। ਆ ਜਾ।
ਸਾੜੇ ਚਾਰ ਪੀ ਚਾਰ ਪੀ
ਹੈਂ, ਮੰਮਾ ਖਾ ਲੂਗੀ ਇੱਕ, ਡੈਡੀ ਖਾ ਲੂ ਉੱਧਰ ਜਿੱਦਾਂ ਹਨਾ। ਲੈ ਸਹਿ ਅੱਗੇ ਰੱਖ ਲਈ ਪੁੱਤ, ਡੁੱਲ ਲੈਣ।
ਚੌਲ ਖਾਊਗੀ ਬਾਬਾ ਘਰ ਜਾ ਕੇ।
ਚੌਲ ਖਾਊਗੀ, ਕੋਈ ਨਹੀਂ, ਬਹਿ ਜਾ ਟੇਕ ਕੇ, ਚੁੱਪ ਕਰ ਜਾ।
ਤੁਸੀਂ ਸਾਰੇ ਆਈ ਆ ਗਏ ਸੀ ਤੇ ਨਾਲੇ ਯਾਰ ਤੇ ਲੈ ਆਉਂਦੇ ਉਹਦਾ ਪੁਰਾਣੇ ਕੱਪੜੇ ਪਾ ਕੇ ਆ ਜਾਂਦਾ।
ਹੈਂ, ਕੀ ਕਰਨ ਦਾ
ਪੜਾ ਗੱਡੀ ਵਿੱਚ ਬੈਠੀ ਰਹਿੰਦਾ ਤੁਸੀਂ, ਨਾਲੇ ਬੜਾ ਢਲਿਆ ਆਉਂਦੇ
ਰਿਜ਼ਲਟ ਲਿਆ ਤੂੰ ਤਾਂ ਨਾਲ ਜਾ ਕੇ ਤੇਰੀ ਫੋਟੋ ਕੌਣ ਕਰਦਾ ਟੋਪੀ ਲੈ ਕੇ?
ਪੁਰਾਣੇ।
ਫੋਟੋ ਟੋਪੀ ਵਾਲੀ ਕਿਹੜੀ ਕਰੀ ਆ ਮੈਡਮਾਂ ਨੇ? ਸਹੀ ਨਾ ਖਵਾ ਲਈ ਪੁੱਤ, ਰੱਖ ਦੇ ਇਹਦੇ ਉੱਤੇ ਨਾ ਰੱਖੋ, ਕੱਢ ਲੈ ਪੇਪਰ ਜੇ।
ਕੀ ਹੋ ਗਿਆ ਗਰਮੀ ਦੀਆਂ?
ਹਾਂ ਫੇਰ ਗਰਮੀ ਛੁੱਟੀਆਂ ਕਰੇਗਾ।
ਫੇਰ ਗਰਮੀ ਦੀਆਂ ਛੁੱਟੀਆਂ ਹੋ ਗਈਆਂ। ਪਹਿਲਾਂ ਛੁੱਟੀ
ਚੰਗਾ ਚੱਲਦੇ ਆ, ਰੱਖ ਦੇ ਉਹ ਤਾਂ ਉੱਥੇ ਹੀ ਰੱਖ ਦੇ, ਉੱਥੇ ਹੀ ਰੱਖ ਦੇ ਬੇਟੇ, ਚੱਲਦੇ ਆ, ਚੱਲ ਗਏ। ਹਾਂਜੀ।
ਇੱਕ ਮੋਟਾ ਹਾਥੀ ਘੁੰਮ।
ਵਾਓ, ਕੰਗ੍ਰੈਚੁਲੇਸ਼ਨ, ਸਾਰਿਆਂ ਨੂੰ ਵਧਾਈਆਂ।
ਦੇ ਵਧਾਈਆਂ ਵਧਾਈਆਂ ਦਿਓ ਸਾਨੂੰ।
ਵਧਾਈ ਹੋਵੇ।
ਸਹਿਜ ਨੂੰ ਵੀ ਵਧਾਈਆਂ, ਮੰਮੀ ਸੋਨੂੰ ਵੀ ਵਧਾਈਆਂ।
ਵਧਾਈ ਪੁੱਤ, ਵਧਾਈ, ਤੈਨੂੰ ਵੀ ਵਧਾਈ।
ਦੇਖੋ ਜੀ, ਦਿਖਾਓ Sahaj ਦੇ ਨੰਬਰ।
Thank you.
ਆ ਮੇਰੀ।
Very good. ਓਏ ਓਏ, ਫਸਟ ਪੋਜੀਸ਼ਨ ਸਹਿਜ ਦੀ।
ਇੱਕ ਮਿੰਟ
ਟਰੋਫੀਆਂ ਟਰੋਫੀਆਂ ਮਿਲੀਆਂ। ਉਹ ਕਿ ਸੌਂ ਗਿਆ?
ਕਹੋਗੇ ਤੇ ਆ ਗਈ।
ਆਏ ਓਏ, ਸਹਿਜ ਦੇ ਸੌ ਪਰਸੈਂਟ, ਤਾਜ ਦੇ ਵੀ ਬਹੁਤ ਆ ਗਏ ਬਈ, ਇਕਾਨਵੇਂ ਪਰਸੈਂਟ। ਮੇਰੇ ਲੱਡੂ ਜੀ ਇਹਦੇ।
ਮੇਰੀ ਗੁੱਗੂ ਜੀ, ਤੈਨੂੰ ਬੰਦ ਕੀਤਾ ਸੀ ਮਿੰਜੇ ਵਿੱਚ, ਮਿੰਜੇ ਵਿੱਚ ਬੰਦ ਕੀਤਾ ਸੀ।
ਵੈਰੀ ਗੁੱਡ ਪੁੱਤ, ਗੁੱਡ ਪੁੱਤ, ਵੈਰੀ ਗੁੱਡ ਪੁੱਤ।
ਮੰਮੀ ਮੰਮੀ ਨਾਲ ਜੀ ਲੜਾ ਕੇ ਲਿਆ।
ਵਧਾਈਆਂ ਬੜੇ ਸੋਹਣੇ ਪੁੱਤ ਨੂੰ, ਸੋਹਣੇ ਪੁੱਤ ਨੂੰ ਵਧਾਈਆਂ।
ਲੱਤਾਂ ਦੇ ਨਾਲ
ਕੀ ਹੋ ਗਿਆ ਬੁੱਲੂ? ਕਾਹਤੋਂ ਟੇਰੇ ਆ, ਕਾਹਤੋਂ ਟੇਰੇ ਆ ਬੁੱਲੂ?
ਆ ਦੇਖ
ਨਹੀਂ ਭੱਲੇ ਨਹੀਂ ਲਿਆਏ ਤੁਸੀਂ?
ਹੈ।
ਨਹੀਂ ਭੱਲੇ ਨਹੀਂ ਲਿਆਏ?
ਇਹ ਆਇਆ।
ਲਿਆਇਓ ਹੈ ਹੈ ਖੁਸ਼ ਹੋ ਨਾ?
ਇਹਨੇ ਸਿਆਲ ਲੈ ਯਾਰ ਵਿੱਚ ਤੋਂ ਬਾਕਰੇ ਦੇ ਵਿੱਚ
ਲਾ
ਲੋ ਵੀ ਆ ਗਏ ਦਹੀਂ ਭੱਲੇ ਤੇ ਸਹਿਜ ਭੱਲੇ, ਤਾਜ ਭੱਲੇ।
ਬਾਕਰ ਦੇ ਆ ਦੇ ਬਾਕਰ ਪਿਆ।
ਪੁੱਤ ਬਹੁਤ ਨੰਬਰ ਲਏ ਆ ਹਨਾ ਤੂੰ? ਤੈਨੂੰ ਮੈਡਮ ਨੇ ਗੁੱਡ ਕਿਹਾ? ਪ੍ਰਿੰਸੀਪਲ ਨੇ ਕੀ ਕਿਹਾ?
ਪੈਂਤੀ ਬਣ ਗਿਆ।
ਬਹੁਤ ਅੱਛਾ ਬੱਚਾ ਹੈ ਨਾ, ਟਰੋਫੀ ਮਿਲੀ ਆ ਹਨਾ ਅੱਛੇ ਬੱਚੇ ਨੂੰ ਸਾਡੇ ਨੂੰ, ਹਨਾ?
ਬੈਂਕ ਦਾ ਬੰਦ ਸੀ ਅੱਜ ਮੈਂ ਕੱਲ।
ਇਹਨੂੰ ਆਪਦੇ ਜੱਬਲਾਂ ਨਾਲ ਫੋੜ।
ਹਾਂ ਏ ਬੇਬੇ
ਆਏ ਨਹੀਂ, ਆਏ ਤਾਂ ਖਰਾਬ ਹੋ ਜਾਂਦੇ ਹੁੰਦੇ ਆ।
ਨਾ ਪੁੱਤ,
ਤੁਸੀਂ ਉਹ ਮੈਨੂੰ ਐ ਦੱਸੋ ਵੀ ਫਿਰ ਕੋਈ ਨਿਸ਼ਾਨੀ ਨਹੀਂ ਲਾਈ ਤੁਸੀਂ?
ਐ ਉੱਤੇ ਮਿਰਚਾਂ ਨਹੀਂ ਨੇ ਇੱਕ।
ਲਾ ਦਾ
ਤਾਜ ਆ ਚੱਲੀਏ, ਉਹ ਟਿਊਸ਼ਨ ਤੇ ਜਾਣਾ ਪੁੱਤ। ਉਹ ਤੇ ਕੁਝ ਨਹੀਂ ਕਰਾਉਣਾ, ਉਹਨੇ ਐਂ ਸੱਦਿਆ ਹੋਇਆ ਵੀ ਅੱਜ ਪਾਰਟੀ ਹੈ ਟਿਊਸ਼ਨ ਤੇ, ਜਿਹੜੇ ਬੱਚੇ ਆਉਂਦੇ ਮੇਰੇ ਕੋਲ ਵਧੀਆ ਨੰਬਰ ਲੈ ਕੇ ਪਾਸ ਹੋ ਗਏ, ਉਹਨਾਂ ਨੇ ਸੱਦਿਆ। ਆ ਲੇਟ ਹੋਈ ਜਾਂਦੇ, ਤੁਸੀਂ ਇੱਥੇ ਬਹਿ ਗਿਆ ਕੇ
ਇਹ ਗੱਲਾਂ ਨਹੀਂ।
ਨਾ ਹੋਰ ਹੋਰ ਸੱਦੇ ਤਾਂ ਭਾਲੀ ਜਾਂਦੇ ਉਧਰ। ਇਹ ਕਿੱਧਰ ਦੀ ਐ ਰਾਤੀ ਜਾਗਦਾ?
ਚਾਰ ਦੀ ਪੱਟੀ, ਚਾਰ ਦੀ ਕੋ ਬੱਟਲ ਕੋ ਬੱਟਲ। ਮੈਨੂੰ ਪਤਾ ਕੌਣ ਛੱਡ ਕੇ ਗਿਆ ਸੀ।
ਹਾਂ, ਕੌਣ ਛੱਡ ਗਿਆ ਸੀ ਤੈਨੂੰ?
ਮੰਤੀ।
ਬੰਤੀ ਆਏ ਥੱਲੇ ਇੱਥੇ ਤੁਰ ਕੇ ਚੱਲ।
ਆ ਡਾਕਟਰ ਤੇ ਆਇਆ ਸੀ।
ਹੂੰ
ਅੱਛਾ, ਹੁਣੀ ਆਇਆ ਸੀ ਡਾਕਟਰ ਦਾ।
ਹੈ ਚੱਲ।
ਜੀ ਹੁਣ ਪੌੜੀ ਤੇ ਸਮਾਨ ਫੋਨ ਰੱਖਿਆ ਹੋਇਆ।
ਸਮਾਨ ਸਮੂਨ ਰੱਖਿਆ ਪਿਆ ਪੌੜੀ ਪੌੜੀ ਤੇ, ਕੋਈ ਨਹੀਂ ਲੰਘ ਚੱਲ।
ਡਾਕਟਰ ਵੀ।
ਚੱਕਦੇ ਵੀ ਨਹੀਂ। ਹੋਰ ਸਮਾਨ ਰੱਖਿਆ ਪਿਆ ਤਾਂ ਲੰਘਣਾ ਖਾਣ।
ਸਹਿਜ ਹੋ ਗਿਆ ਤਿਆਰ? ਤਾਜ ਆ ਜਾਓ।
ਜੀਨਸ ਦੀ ਪਾ ਲੈ ਮੇਰਾ।
ਔਰੇ ਆ ਜਾ, ਪਾਣੀ ਨਾ ਡੋਲ ਨਾਲੇ ਖੜ ਜਾ, ਫਿਰ ਲਾ ਕੇ ਉਹੀ ਕੰਮ ਤੇ
ਐਂ ਟੋਕਰੀ ਥੱਲੇ
ਆ। ਜਲਦੀ ਜਲਦੀ ਤਿਆਰ ਹੋ ਜਾ ਪੁੱਤ ਬਣ ਕੇ।
ਸਾਡਾ ਕੋਈ ਫੋਨ ਮਾਰਿਆ, ਉਦੋਂ ਹੀ ਮੈਂ ਗੱਗੂ ਕੇ ਟੱਪਿਆ ਆ।
ਹਾਂ, ਕਿਦੋਂ ਟੱਪਿਆ ਤੂੰ ਬੱਗੂ?
ਨਹੀਂ ਦਾਦੀ।
ਆ ਆਈ ਗਵਾਚ ਗਈ ਸੀ ਪਹਿਲਾਂ, ਤੇਰੀ ਮੰਮਾ ਇਹਨੂੰ ਭਾਲੀ ਗਈ, ਬਹਿ ਜਾਂਦੀ ਅੰਦਰ ਵੜ ਕੇ।
ਪਤਾ ਹੈਗਾ ਮੈਨੂੰ ਮੈਨੂੰ ਪਤਾ ਹੀ ਸੀ ਕਦੋਂ ਦਾ।
ਹੂੰ।
ਕਿੱਥੇ ਚੱਲਿਆ?
ਪਾਰਟੀ।
ਪਾਰਟੀ ਤੇ। ਇਹ ਬੁੱਲਾਂ ਤੇ ਜੀਭ ਮਾਰ ਮਾਰ ਕੇ ਪਾੜ ਲੇਗਾ ਇਹਨਾਂ ਨੂੰ।
ਪਾਰਟੀ ਹੋਈ ਹੈ।
ਪਾਰਟੀ ਤੇ ਕੀ ਖਾਓਗੇ? ਚੀਜ਼ੀਆਂ। ਚੰਗਾ, ਦੀਦੀ ਨੂੰ ਵਧਾਈਆਂ ਦੇ ਦਿਓ ਵੀ ਦੀਦੀ ਅਸੀਂ ਤੁਹਾਡੇ ਕਰਕੇ ਵਾਧੂ ਨੰਬਰ ਲੈ ਗਏ ਹਨਾ। ਬਾਏ।
ਓਏ ਓਏ, ਲੜੋ ਨਾ, ਲੜੋ ਨਾ, ਕੱਟੀ ਦਾ ਬੰਨ ਦੋ।
ਤੂੰ ਦੂਜੀ ਨੂੰ ਤੂੰ ਕੱਟੇ ਨੂੰ ਵੜ ਲਾ, ਕੱਟੇ ਨੂੰ। ਤੂੰ ਜਾ, ਤੂੰ ਕੱਟੇ ਨੂੰ ਵੜ ਲਾ।
ਚੁੱਪ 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 ਸਾ ਤਾਜ।
ਯੋ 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 ਯੋ
ਅੱਜ ਸਹਿਜ ਦੀ ਡਿਊਟੀ ਆ ਮੱਝਾਂ ਨੂੰ ਪਾਣੀ ਪਿਆਉਣ ਤੇ ਹਨਾ। ਬੰਨ ਲੇਗੀ ਇਹਨੂੰ?
ਯੋ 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 ਯੋ
ਬੰਨ ਲੇਗੀ? ਹਾਂ, ਨਾ ਹੱਥ ਪਾ ਆ ਜਾਂਦਾ ਹੁੰਦਾ ਹੱਥ ਕਈ ਵਾਰ ਵਿੱਚ। ਤੇਰਾ ਕੜੇ 'ਚ ਹੀ ਰੱਖ। ਆ ਜਾ, ਲਿਆ ਫਿਰ ਇਹਨੂੰ ਇੱਧਰ ਐ ਖਿੱਚ ਲਿਆ।
ਯੋ। ਹਾਂ। ਮੰਮਾ, ਇਹਦਾ ਪਹਿਲਾਂ ਕਿੱਲੇ ਤੇ
ਕੁਛ ਨਹੀਂ ਕਹਿੰਦਾ ਕੋਈ ਵੀ। ਖੜ ਜਾ, ਖੜ ਜਾ, ਪੀਂਦੀ ਐ, ਇੱਕ ਮਿੰਟ ਮਾਰਨ ਦੇ ਮੂੰਹ ਜਾ। ਇਹ ਐਂ ਕਰ ਦਿੰਦਾ ਲੱਛਣ। ਤੂੰ ਬਾਲ ਨਾ ਖੇਡਣਾ ਓਏ।
ਖੜੇ ਹੋ ਤਾਂ ਇਹਨੂੰ ਛੱਡ ਓਏ। ਇਹ ਰਾਤ ਨੂੰ ਨੀ ਚਿਉਂ ਚਿਉਂ ਕਰੀ ਜਾਂਦੇ, ਆਪ ਤਾਂ ਸੌਂ ਜਾਂਦੇ ਹੋ, ਸਾਨੂੰ ਸੌਣ ਨਹੀਂ ਦਿੰਦੀ। ਰਾਤ ਨੂੰ ਖੜਿਆ ਲਿਓ ਆਪਦਾ ਖੜਾ, ਇਹਨੂੰ ਛੱਡ ਦੇ, ਇਹਨੂੰ ਖੇਡਣ ਦੇ, ਰਾਤ ਨੂੰ ਨੀਂਦ ਆ ਜੂਗੀ।
ਮੈਨੂੰ ਕਹਿੰਦੇ ਗਰੂ ਗਰੂ ਗਰੂ
ਤੁਹਾਡਾ ਰਿਜ਼ਲਟ ਵਧੀਆ। ਇਹਨੂੰ ਛੱਡ ਦੇ ਪੁੱਤ, ਛੱਡ ਦੇ।
ਗਰੂ।
ਕਿਉਂ ਇਹਨੂੰ ਆ ਕਰੀ ਜਾਂਦਾ ਤਾਜ?
ਰਿੰਗ ਰਿੰਗ ਰਿੰਗ।
ਦੇਖੀ, ਉਹਨੂੰ ਮਾਰੂਗਾ। ਸਮਾਪਤੀ ਕਰੋ ਅੱਜ ਦੇ ਵਲੌਗ ਦੀ ਤਾਜ।
ਅੱਜ ਦੇ ਬਲੌਗ ਦੀ ਇੱਥੇ ਹੀ ਸਮਾਪਤੀ ਕਰਦੇ ਹਾਂ। ਵਧੀਆ ਲੱਗਿਆ ਤਾਂ ਲਾਈਕ ਵੀ ਕਰਿਓ, ਸ਼ੇਅਰ ਵੀ ਕਰੋ, ਫੇਸਬੁੱਕ ਤੇ ਦੇਖ ਰਿਹਾ ਤਾਂ ਫੋਲੋ ਵੀ ਜ਼ਰੂਰ ਕਰ ਦਿਓ। ਜਿਹੜੇ ਨਵੇਂ ਆ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ। ਕਿਵੇਂ?